ਜਦੋਂ ਤੁਸੀਂ ਕੋਮਾ 'ਚ ਗਏ, ਕੋਈ ਨਹੀਂ ਨਾਲ ਖੜੇ?
ਤੇ ਭਾਜੀ ਮੈਂ ਕਹਿੰਦਾ ਮੈਂ ਖੜੇ ਨਾ ਖੜੇ, ਬਸ ਮੈਨੂੰ ਇੰਨਾ ਚੀਜ਼ ਸੀ।
ਨਹੀਂ ਖੜਿਆ ਸੀ ਕੋਈ ਨਾਲ ਕਿ ਨਹੀਂ?
ਭਾਜੀ ਨਹੀਂ, ਸਿਰਫ ਇੱਕ ਰਿਸ਼ਤੇਦਾਰ, ਮੇਰੇ ਦੋਸਤ, ਮੇਰੀ ਕਜ਼ਨ। ਦੇਖੋ ਗੱਲ ਇਹ ਆ, ਜਦੋਂ ਮੈਂ ਕੋਮਾ 'ਚ ਗਿਆ, ਉੱਥੇ ਗਿਆ, ਮੇਰੀ ਕਜ਼ਨ ਸੀਗੀ, ਮੇਰੀ ਦੋਸਤ ਇੰਡੀਆ ਤੋਂ ਆਈ ਆ, ਮੈਂ ਉਹਦਾ thank you ਕਰਦਾ ਹਾਂ। ਜਾਂ ਜਿਹੜੇ ਜਿਹੜੇ ਬੰਦੇ ਨੇ ਮੈਨੂੰ ਮੇਰਾ ਹਾਲ ਚਾਲ ਪੁੱਛਣ ਲਈ ਫੋਨ ਕੀਤੇ, ਠੀਕ ਹੈ ਜੀ। ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਮੰਗਿਆ, ਨਾ ਕਿਸੇ ਤੋਂ ਨਹੀਂ ਪੈਸਾ ਮੰਗਿਆ। ਮੈਨੂੰ ਕਹਿੰਦੇ ਵੀ ਰਹੇ, ਮੈਂ ਕਿਹਾ ਨਹੀਂ ਲੋੜ। ਪਰ ਜਦੋਂ ਕੋਈ ਰੱਜ ਪੁੱਜ ਜਾਂਦਾ, ਫਿਰ ਉਹ ਬੰਦਿਆਂ ਨੂੰ ਇਦਾਂ ਡੋਰ ਖੜਕਾਉਣਾ ਚਾਹੀਦਾ ਵੀ ਤੈਨੂੰ ਲੋੜ ਤਾਂ ਨਹੀਂ ਯਾਰ, ਮੈਂ ਉਸ ਜੋਗਾ ਹੈਗਾ ਆ। ਗੱਲ ਇਹ ਨਹੀਂ ਹੁੰਦੀ ਹੈ। ਜਿੱਦਾਂ ਮੈਂ ਕਹਿੰਦਾ, ਜਦੋਂ ਮੈਂ ਗਰੀਬ ਸੀ, ਮਾਤੜ ਸੀਗਾ, ਜਦੋਂ ਮੇਰੇ ਤੋਂ ਕਿਸੇ ਨੇ ਐਕਸਪੈਕਟ ਕੀਤਾ ਯਾਰ ਇੱਦਾਂ ਇੱਦਾਂ, ਤੇ ਮੈਂ ਕਿਹਾ ਹਾਂਜੀ ਹਾਂਜੀ ਹੈਗੇ ਆ। ਗਿਲਾ ਸ਼ਿਕਵਾ ਬਹੁਤ ਵੱਡਾ ਹੈ ਮੇਰੇ ਦਿਲ 'ਚ ਵੀ ਯੈਸ ਯਾਰ, ਤੁਸੀਂ ਆਟੋਮੈਟਿਕਲੀ ਤੁਹਾਡਾ ਇੱਕ ਚੀਜ਼ ਬਣਦਾ ਸੀ ਵੀ ਹੈਲੋ ਕਿੱਦਾਂ, ਠੀਕ ਆ? ਮੈਂ ਠੀਕ ਆ, ਮੈਂ ਠੀਕ ਆ ਯਾਰ। ਮੇਰੇ ਯਾਰ ਦੇਖੋ ਦੋ ਰੋਜ਼ ਲੌਬੀ ਲੱਗਦੀ।
ਇਹ ਕਹਿੰਦੇ ਵਾਸਤੇ?
ਬਹੁਤ ਦੋਸਤ ਆ, ਬਹੁਤ ਦੋਸਤ ਆ, ਬਹੁਤ ਦੋਸਤ ਆ। ਭਰੇ ਪਏ ਹੋ ਸਕਦੇ ਆ, ਆ ਸਾਰੇ ਭਰੇ ਪਏ ਹੋ ਸਕਦੇ ਆ। ਆ ਜਿੰਨੀ ਡਰਾਮਿਕ ਚੀਜ਼ਾਂ ਆ ਸਾਰੀਆਂ ਭਰੀਆਂ ਹੋ ਸਕਦੀਆਂ, ਬਹੁਤ ਚੰਗੇ ਵੀ ਹੋ ਸਕਦੇ ਆ, ਚਾਹੇ ਵੀ ਆ।